ਕਪਿਲ ਹੈ ਜੀ।
ਕਪਿਲ ਜੀ, ਕੀ ਗੱਲਬਾਤ ਹੋਈ ਸੀਗੀ ਜਿਹੜੀ ਬੱਚੀ ਲਾਪਤਾ ਹੋਈ ਸੀ? ਇਹ ਕਦੋਂ ਗਈ ਸੀ ਘਰ ਤੋਂ? ਕੀ ਮਾਮਲਾ ਹੈਗਾ ਪੂਰਾ?
ਗੱਲ ਇੱਦਾਂ ਜੀ, ਮੇਰਾ ਵਾਈਫ ਦੇ ਨਾਲ ਮਤਲਬ ਲੜਾਈ ਝਗੜਾ ਚੱਲ ਰਿਹਾ ਸੀ, ਮੇਰਾ ਡਿਵੋਰਸ ਦਾ ਕੇਸ ਚੱਲ ਰਿਹਾ ਸੀ।
ਜੀ।
ਤੇ ਕੱਲ ਸਵੇਰ ਨੂੰ ਦਸ ਵਜੇ ਤੱਕ ਮੈਂ ਲਾਸਟ ਡੇਟ ਸੀ ਡੇਰਾ ਬੱਸੀ ਕੋਰਟ 'ਚ, ਡਿਸਟ੍ਰਿਕਟ ਮੋਹਾਲੀ।
ਹੂੰ। ਜੀ ਜੀ।
ਉੱਥੇ ਮੇਰਾ ਡਿਵੋਰਸ ਫਾਈਨਲ ਹੋ ਗਿਆ ਜੀ, ਸਾਈਨ ਕਰਤੇ ਜੋ ਵੀ ਹੈ ਜੀ।
ਜੀ।
ਉਸ ਤੋਂ ਬਾਅਦ ਕਹਿੰਦੇ ਜੀ ਚਲੋ, ਮੈਂ ਕਿਹਾ ਮੈਂ ਬੇਟੀ ਨੂੰ ਇੱਕ ਵਾਰੀ ਮਿਲ ਲੈਂਦਾ।
ਹੂੰ।
ਮੈਂ ਇਹਨੂੰ ਮਿਲਣ ਗਿਆ ਘਰ, ਉਸ ਤੋਂ ਪਹਿਲੇ ਇਹਨੂੰ ਮਤਲਬ ਮੈਂ ਥੋੜਾ ਲੇਟ ਹੋ ਗਿਆ ਹੋਵਾਂਗਾ ਰਸਤੇ 'ਚ, ਇਹਨੂੰ ਪਹਿਲੇ ਲੈ ਕੇ ਨਿਕਲ ਚੁੱਕੀ ਸੀ ਉੱਥੋਂ।
ਹੂੰ।
ਤੇ ਮੇਰੀ ਜਿਹੜੀ ਮੇਡ ਸੀ ਘਰ ਕੰਮ ਕਰਦੀ ਸੀ, ਉਹ ਨਿਕਲ ਚੁੱਕੀ ਸੀ। ਉਹ ਕਹਿੰਦੀ ਜੀ ਉਹ ਲੈ ਗਈ ਉਹਨਾਂ ਨੂੰ, ਤੇ ਇਹਦੀ ਮਦਰ ਲੈ ਗਈ ਹੈ।
ਹੂੰ। ਹੂੰ।
ਤੇ ਮੈਂ ਕਿਹਾ ਚਲੋ ਠੀਕ ਹੈ ਜੀ, ਹੈਗੀ ਤੇ ਮਦਰ ਦੇ ਨਾਲ ਹੀ ਹੈ, ਚਲੋ ਮੈਂ ਹੈਗਾ ਟੈਨਸ਼ਨ 'ਚ ਸੀ, ਪਰ ਚਲੋ ਮੈਂ ਕਿਹਾ ਮਦਰ ਨਾਲ ਹੈ, ਕੋਈ ਕੋਈ ਗੱਲ ਨਹੀਂ ਹੈ। ਫਿਰ ਮੈਨੂੰ ਆਪਣਾ ਅੱਜ ਸਵੇਰੇ ਫੋਨ ਆਇਆ ਜੀ, ਇਹ ਭਾਜੀ ਜਸਵਿੰਦਰ ਭਾਜੀ ਦਾ, ਜਿਹੜੇ ਕਿ ਇੱਥੋਂ ਦੇ ਰਹਿਣ ਵਾਲੇ ਆ, ਆਪਣਾ ਕਿਹੜਾ ਏਰੀਆ ਜੀ ਇਹ,
ਜੀ। ਤਲਵਾੜੇ ਦੇ।
ਤਲਵਾੜੇ ਦੇ, ਮਤਲਬ ਥਾਣਾ ਤਲਵਾੜਾ।
ਜੀ।
ਤੇ ਜੀ ਤੁਹਾਡੀ ਬੇਟੀ ਤਾਂ ਇੱਥੇ ਮਿਲੀ ਹੈ ਜੀ, ਤੇ ਮਤਲਬ ਲਾਪਤਾ।
ਜੀ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹਨਾਂ ਤੋਂ?
ਮੈਨੂੰ ਇਹ ਪਤਾ ਲੱਗਾ ਇਹਨਾਂ ਨੇ ਗਰੁੱਪ 'ਚ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ ਜੀ, ਤੇ ਜਿਹੜੇ ਇਹਦੇ ਸਕੂਲ ਦੇ ਟੀਚਰ ਨੇ ਪ੍ਰਿੰਸੀਪਲ, ਉਹਨਾਂ ਨੇ ਉਹ ਵੀਡੀਓ ਦੇਖ ਲਈ ਹੋਣੀ ਹੈ ਜੀ।
ਜੀ। ਹੂੰ। ਹੂੰ।
ਠੀਕ ਹੈ ਜੀ, ਉਹਨਾਂ ਨੇ ਫਿਰ ਜਸਵਿੰਦਰ ਭਾਜੀ ਨੂੰ ਮੇਰਾ ਨੰਬਰ ਦਿੱਤਾ ਕਿ ਇਹਨਾਂ ਦੀ ਕੁੜੀ ਹੈ, ਤੇ ਫਿਰ ਇਹਨਾਂ ਨੇ ਮੈਨੂੰ ਕਾਲ ਕੀਤੀ।
ਹੂੰ। ਹੂੰ।
ਇੱਦਾਂ ਹੀ ਫਿਰ ਮੈਂ ਇੱਥੇ ਆਇਆ ਜੀ, ਪਹੁੰਚਿਆ ਇੱਥੇ, ਆਪਣੀ ਬੇਟੀ ਨੂੰ ਲੈਣ ਆਇਆ ਜੀ ਇੱਥੇ।
ਜੀ। ਤੇ ਬੇਟੀ ਹੁਣ ਜਿਹੜੀ ਤੁਹਾਡੀ ਹੈ, ਕਿੰਨੇ ਸਾਲ ਉਮਰ ਹੈਗੀ ਉਹਦੀ?
ਇਹ ਸੱਤ ਸਾਲ ਦੀ ਹੈ ਜੀ।
ਜੀ। ਤੇ ਤੁਹਾਡਾ ਡਿਸਪਿਊਟ ਕਿੰਨੇ ਸਮੇਂ ਤੋਂ ਜਿਹੜਾ ਤੁਹਾਡੇ ਮਿਸਿਸ ਨਾਲ?
ਮੇਰਾ ਡਿਸਪਿਊਟ ਤਾਂ ਚਲੋ ਛੇ ਸਾਲ ਤੋਂ ਚੱਲ ਹੀ ਰਿਹਾ ਸੀ।
ਜੀ। ਤੇ ਪ- ਲੱਗਦਾ ਕਿ ਇਸ ਤਰ੍ਹਾਂ ਬੱਚੀ ਨੂੰ ਛੱਡ ਕੇ ਚਲੇ ਜਾਣਾ ਕਿ ਸਹੀ ਹੈਗਾ ਇੱਕ ਮਾਂ?
ਮੇਰੀ ਵਾਈਫ ਨੇ ਕਿਹਾ ਸੀ, ਮੇਰੀ ਵਾਈਫ ਨੇ ਮੈਂ ਦੱਸਦਾ ਤੁਹਾਨੂੰ ਕਿਹਾ ਸੀ ਕਿ ਇਹਦੀ ਕਸਟਡੀ ਮੈਂ ਰੱਖਾਂਗੀ।
ਹੂੰ।
ਹੁਣ ਕੱਲ ਡਿਵੋਰਸ ਹੋ ਗਿਆ, ਕਸਟਡੀ ਉਹਨੇ ਰੱਖ ਲਈ, ਬੇਟੀ ਰੱਖ ਲਈ, ਤੇ ਹੁਣ ਉਹਨੂੰ ਇੱਥੇ ਸੜਕ ਤੇ ਛੱਡ ਕੇ ਚੱਲ ਗਈ ਕੱਲੀ ਨੂੰ ਜੀ, ਰਾਤ ਦਾ ਟਾਈਮ ਹੈ।
ਜੀ। ਕਹਿੰਦੇ ਇਹਦੇ ਬੂਟ ਵੀ ਇੱਕ ਪੈਰ ਜਿਹੜਾ ਫਟਿਆ ਹੋਇਆ ਤੇ ਸੱਟਾਂ ਵੀ ਲੱਗੀਆਂ।
ਹਾਂਜੀ, ਅਜੇ ਜੀ ਚੋਟ ਵੀ ਲੱਗੀ ਹੋਈ ਜੀ, ਆਹ ਦੇਖੋ ਜੀ, ਆਹ ਦੇਖੋ ਜੀ।
ਜੀ। ਕੀ ਲੱਗਦਾ ਇਹ ਸਹੀ ਹੈਗਾ ਇੱਕ ਮਾਂ ਵੱਲੋਂ ਆਪਣੇ ਬੱਚੇ ਨੂੰ ਇੱਦਾਂ ਤੜਫਦਾ ਹੀ ਰੱਖਣਾ?
ਬਹੁਤ ਗਲਤ ਹੈ ਜੀ ਇਹ ਤਾਂ, ਇਹ ਤੇ ਸਾਰੀ ਮਾਂ ਨੂੰ ਮੈਸੇਜ ਜਾਣਾ ਚਾਹੀਦਾ।
ਜੀ। ਤੁਸੀਂ ਇਹਨਾਂ ਦਾ ਕੀ ਕਹਿੰਦੇ ਕਿ ਸਰਪੰਚ ਸਾਹਿਬ ਨੇ ਹੈ ਨਾ ਪਿੰਡ ਦੇ ਜਸਵਿੰਦਰ ਜੀ, ਇਹਨਾਂ ਨੇ ਇੱਕ ਇਨਸਾਨੀਅਤ ਦੇ ਤੌਰ ਤੇ ਬੱਚੀ ਨੂੰ ਰੱਖਿਆ ਵੀ ਅੱਜ ਦੇ ਸਮੇਂ ਦੇ ਵਿੱਚ ਕੋਈ ਰੱਖਦਾ ਵੀ ਨਹੀਂ ਹੈਗਾ।
ਮੈਂ ਇਹਨਾਂ ਦਾ ਬਹੁਤ ਧੰਨਵਾਦ ਜੀ, ਧੰਨਵਾਦੀ ਕਰਦਾ ਜੀ।
ਉਮੀਦ ਸੀ ਕਿ ਇਸ ਤਰ੍ਹਾਂ ਦਾ ਇਨਸਾਨ ਵੀ ਹੋਏਗਾ ਕੋਈ ਕਿ ਜਿਹੜਾ ਤੁਹਾਡੀ ਬੱਚੀ ਨੂੰ।
ਚਲੋ ਜੀ, ਉਮੀਦ ਕੀ ਕਰ ਸਕਦੇ ਹੁਣ, ਇਹੋ ਜਿਹੇ ਇਨਸਾਨ ਦੁਨੀਆ ਤੇ ਹੈ ਹੀ ਹੈ, ਜੇ ਮਾੜੇ ਵੀ ਹੈ ਤੇ ਚੰਗੇ ਵੀ ਹੈ ਜੀ।
ਜੀ। ਤੇ ਹੁਣ ਕੀ ਕਾਰਵਾਈ ਹੋਈ ਹੈ, ਪੁਲਿਸ ਵੀ ਪਹੁੰਚੀ ਹੈ, ਤੇ ਕੀ ਹੁਣ ਅਗਲੀ ਕਾਰਵਾਈ?
ਮੈਂ ਤੇ ਇੱਥੋਂ ਜੀ ਹੁਣ ਆਪਣੀ ਬੇਟੀ ਨੂੰ ਲੈ ਕੇ ਜਾਣਾ ਹੈ, ਤੇ ਜਿਹੜੀ ਮੈਂ ਕਾਰਵਾਈ ਆਪਣੇ ਮੋਹਾਲੀ ਡਿਸਟ੍ਰਿਕਟ ਜ਼ੀਰਕਪੁਰ ਤੋਂ ਆਪਣੀ ਮੈਂ ਵਾਈਫ ਦੇ ਖਿਲਾਫ ਕਾਰਵਾਈ ਦਾ ਪਰਚਾ ਦਰਜ ਕਰਾਉਣਾ ਜੀ।
ਜੀ। ਜੀ। ਪਤਾ ਨਹੀਂ ਹੈਗਾ ਤੁਹਾਨੂੰ ਵਾਈਫ ਕਿੱਥੇ ਹੈਗੀ, ਤੁਹਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼?
ਨਹੀਂ ਜੀ, ਉਹਦਾ ਮੋਬਾਈਲ ਨੰਬਰ ਬੰਦ ਜਾ ਰਿਹਾ ਜੀ।
ਜੀ। ਤੇ ਉਸ ਤੋਂ ਪਹਿਲੇ ਤੁਹਾਨੂੰ ਕੋਈ ਕਦੀ ਗੱਲਬਾਤ ਹੋਈ ਹੋਵੇ ਕਿ ਮੈਂ ਕਿਤੇ ਬਾਹਰ ਜਾ?
ਬਸ ਸਵੇਰੇ ਦਸ ਗਿਆਰਾਂ ਵਜੇ ਤੱਕ ਹੀ ਮੇਰੀ ਉਹਦੇ ਨਾਲ ਕੋਰਟ 'ਚ ਹੀ ਹੋਈ ਹੈ, ਉਸ ਤੋਂ ਬਾਅਦ ਜੀ ਉਹ ਗਾਇਬ ਸੀ ਜੀ।
ਜੀ। ਤੇ ਹੁਣ ਜਿਹੜੀ ਬੱਚੀ ਇਹਨਾਂ ਨੇ ਤੁਹਾਨੂੰ ਦੇ ਦਿੱਤੀ ਹੈ?
ਹਾਂਜੀ, ਮੈਨੂੰ ਬੱਚੀ ਮਿਲ ਗਈ ਜੀ।
ਜੀ। ਹੁਣ ਇਸ ਤੋਂ ਬਾਅਦ ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਹੈ? ਤੋਂ ਅੱਗੇ ਕੀ ਕੋਈ ਕਹਿੰਦੇ ਜਦ ਚਾਈਲਡ ਵੈਲਫੇਅਰ ਜਿਹੜਾ ਸੁਸਾਇਟੀ?
ਹਾਂਜੀ, ਮੈਨੂੰ ਇਹ ਕਹਿ ਰਹੇ ਨੇ ਜੀ ਹੁਣ ਤੇ ਚਲੋ ਮੈਂ ਲੈ ਕੇ ਜਾਣਾ ਚਾਹੁੰਦਾ, ਲੇਕਿਨ ਇਹ ਕਹਿ ਰਹੇ ਨੇ ਇੱਕ ਰਾਤ ਤੁਹਾਨੂੰ ਇੱਥੇ ਰੁਕਣਾ ਪੈਣਾ, ਚਾਈਲਡ ਵੈਲਫੇਅਰ ਆਪਣਾ ਜੋ ਡਿਪਾਰਟਮੈਂਟ ਹੈ, ਤੁਹਾਨੂੰ ਉੱਥੋਂ ਪਰਮਿਸ਼ਨ ਲੈਣੀ ਪੈਣੀ ਹੈ, ਫਿਰ ਤੁਹਾਡੀ ਬੱਚੀ ਤੁਹਾਨੂੰ ਹੈਂਡਓਵਰ ਹੋਏਗੀ ਪ੍ਰੋਪਰ।
ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਭੋਲ ਕਲੋਤਾ ਦਾ ਸਰਪੰਚ ਹੈ ਜੀ ਮੌਜੂਦਾ।
ਜੀ ਸਰਪੰਚ ਸਾਹਿਬ, ਇਹ ਕੱਲ੍ਹ ਲੜਕੀ ਜਿਹੜੀ ਮਿਲੀ ਸੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇੱਕ ਬੱਚੀ ਇੱਥੇ ਲਾਪਤਾ ਹੈਗੀ ਹੈ?
ਦੇਖੋ ਜੀ, ਲਗਭਗ ਕੱਲ੍ਹ ਸ਼ਾਮ ਨੂੰ ਸਾਢੇ ਸੱਤ ਵਜੇ ਦਾ ਟਾਈਮ ਸੀਗਾ ਜੀ, ਅਤੇ ਪਿੰਡ ਦੇ ਆਪਣਾ ਸਾਡੇ ਲੋਕਾਂ ਨੇ ਇਹਨੂੰ ਦੇਖਿਆ ਸੜਕ 'ਤੇ ਨਾ ਦੌੜਦੀ ਨੂੰ ਦੇਖਿਆ ਜੀ, ਅਤੇ ਉਹਨਾਂ ਨੇ ਇੱਕ ਇਹਦੇ ਪੈਰ 'ਚ ਜੁੱਤਾ ਸੀਗਾ ਅਤੇ ਇੱਕ ਨੰਗੇ ਪੈਰੀ ਤੋਂ ਦੌੜਦੀ ਸੀਗੀ ਇਹ।
ਹੂੰ। ਹੂੰ। ਹੂੰ
ਅਤੇ ਉਹਨਾਂ ਨੇ ਇਹਨੂੰ ਰੋਕਿਆ ਅਤੇ ਮੈਨੂੰ ਕਾਲ ਕੀਤਾ ਜੀ ਵੀ ਇਹ ਤਾਂ ਇੱਕ ਅਣਜਾਣ ਲੜਕੀ ਹੈਗੀ ਹੈ ਅਤੇ ਇੱਥੇ ਦੌੜ ਰਹੀ ਹੈ ਅਤੇ ਰੋ ਰਹੀ ਹੈ ਅਤੇ ਰੋਡ ਦੇ ਬੰਨੇ ਬੰਨੇ ਦੌੜ ਰਹੀ ਹੈ।
ਹੂੰ ਹੂੰ
ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੇਰੇ ਘਰ ਲੈ ਕੇ ਆ ਜਾਓ, ਮੇਰਾ ਮੇਨ ਰੋਡ 'ਤੇ ਹੀ ਘਰ ਹੈਗਾ ਜੀ ਭੋਲ ਕਲੋਤੇ।
ਹੂੰ
ਜਦੋਂ ਇਹ ਘਰ ਆਈ ਤਾਂ ਲਗਭਗ ਅਸੀਂ ਇਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਲਗਭਗ ਦੋ ਘੰਟੇ ਲਗਾਤਾਰ ਰੋਂਦੀ ਰਹਿ ਗਈ ਜੀ।
ਹੂੰ
ਅਤੇ ਮੈਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ, ਪੁਲਿਸ ਵੀ ਲਗਭਗ ਦਸ ਪੰਦਰਾਂ ਮਿੰਟ 'ਚ ਪਹੁੰਚ ਗਈ ਜੀ ਇੱਥੇ। ਅਤੇ ਉਸ ਵੇਲੇ ਬੱਚੀ ਦੇ ਹਾਲਾਤ ਨਹੀਂ ਸੀਗੇ ਕਿ ਬੱਚੀ ਪੁਲਿਸ ਨੂੰ ਅਸੀਂ ਹੈਂਡਓਵਰ ਕਰ ਦਈਏ ਜੀ।
ਹੂੰ
ਅਤੇ ਇਨਸਾਨੀ ਤੌਰ 'ਤੇ ਪੁਲਿਸ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਕੇ ਉਹ ਵੀ ਬੱਚੀ ਨੂੰ ਜੇ ਤੁਸੀਂ ਆਪਣੇ ਘਰ ਰਾਤ ਇਹਦੀ ਕਟਾਓ, ਕਿਉਂਕਿ ਜੇ ਪੁਲਿਸ ਦੇਖ ਕੇ ਉੱਥੇ ਵਰਦੀਆਂ ਦੇ ਕੇ ਹੋਰ ਬੱਚੀ ਪਰੇਸ਼ਾਨ ਹੋ ਜਾਏਗੀ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਰਾਤ ਬੱਚੀ ਰਹੇਗੀ ਇੱਥੇ, ਸੁਰੱਖਿਅਤ ਰਹੇਗੀ। ਅਤੇ ਬਾਕੀ ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਕਰਤੀ ਵੀ ਇੱਦਾਂ ਦਾ ਅਣਜਾਣ ਬੱਚੀ ਇੱਥੇ ਸਾਨੂੰ ਮਿਲੀ ਹੈ, ਜੇ ਕਿਸੇ ਦੀ ਆਪਣਾ ਹੋਵੇਗੀ ਤਾਂ ਸਾਡੇ ਨਾਲ ਇਸ ਨੰਬਰ 'ਤੇ ਕੰਟੈਕਟ ਕਰ ਦਿੱਤਾ ਜਾਵੇਗਾ ਜੀ।
ਹੂੰ
ਅਤੇ ਆਪਾਂ ਉਹ ਮੈਸੇਜ ਕਰਤਾ ਸੀ ਲੋਕਾਂ ਨੂੰ ਜੀ।
ਫਿਰ ਤੁਹਾਨੂੰ ਕਿਸ ਤਰ੍ਹਾਂ ਅੱਜ ਪਤਾ ਲੱਗਿਆ?
ਸਵੇਰੇ ਲਗਭਗ ਦਸ ਕੁ ਵਜੇ ਮੈਨੂੰ ਫੋਨ ਆਇਆ ਆਪਣੇ ਜ਼ੀਰਕਪੁਰ ਤੋਂ ਜੀ।
ਜੀ।
ਉਹ ਕਹਿੰਦੇ ਜੀ ਇੱਦਾਂ ਦੀ ਨਾਂ ਦੀ ਬੱਚੀ ਤੁਹਾਡੇ ਕੋਲ ਹੈ? ਮੈਂ ਕਿਹਾ ਬਿਲਕੁਲ ਹੈ ਜੀ।
ਹੂੰ
ਕਹਿੰਦੇ ਤੁਹਾਡੇ ਕੋਲ ਕਿੱਥੋਂ ਆਈ? ਫਿਰ ਮੈਂ ਉਹਨਾਂ ਨੂੰ ਸਾਰੀ ਕਹਾਣੀ ਜਿੱਦਾਂ ਵਾਪਰੀ ਸਾਰੀ ਸੁਣਾਤੀ ਜੀ। ਅਤੇ ਮੈਂ ਕਿਹਾ ਤੁਸੀਂ ਕੌਣ ਜੀ? ਕਹਿੰਦੇ ਮੈਂ ਇਸ ਬੱਚੀ ਦਾ ਸਕੂਲ ਦਾ ਪ੍ਰਿੰਸੀਪਲ ਹੈਗਾ ਜੀ, ਇਹ ਬੱਚੀ ਸਾਡੇ ਸਕੂਲ ਦੀ ਸਟੂਡੈਂਟ ਹੈਗੀ ਹੈ ਅਤੇ ਲਗਭਗ ਵੈਸੇ ਇੱਕ ਮਹੀਨੇ ਤੋਂ ਇਹ ਪੜ੍ਹਨ ਨਹੀਂ ਆ ਰਹੀ, ਪਰ ਸਾਡੇ ਸਕੂਲ ਦੀ ਇਹ ਆਪਣੇ ਸਟੂਡੈਂਟ ਹੈਗੀ ਹੈ।
ਹੂੰ ਹੂੰ
ਅਤੇ ਮੈਂ ਕਿਹਾ ਇੱਦਾਂ ਕਰੋ, ਤੁਸੀਂ ਮੈਨੂੰ ਇਹਦੇ ਪੇਰੈਂਟਸ ਦੀ ਤੁਹਾਡੇ ਕੋਲ ਡਾਟਾ ਹੁੰਦਾ ਤਾਂ ਮੈਨੂੰ Aadhaar card plus mobile number ਭੇਜੋ।
ਹੂੰ
ਅਤੇ ਉਹਨਾਂ ਨੇ ਮੈਨੂੰ ਇਹਨਾਂ ਦੇ ਫਾ ਪੇਰੈਂਟਸ ਦੇ, ਮਦਰ ਦੇ, ਫਾਦਰ ਦੇ ਆਧਾਰ ਕਾਰਡ ਭੇਜੇ ਅਤੇ ਮੈਂ ਉਹਨਾਂ ਦੇ ਕੰਟੈਕਟ ਨੰਬਰ ਭੇਜੇ, ਮਦਰ ਦਾ ਵੀ ਕੰਟੈਕਟ ਨੰਬਰ ਭੇਜਿਆ। ਪਹਿਲਾਂ ਮੈਂ ਮਦਰ ਨੂੰ ਕੀਤਾ, ਉਹਨਾਂ ਦਾ ਫੋਨ ਸੁੱਚ ਆਫ ਆਇਆ ਜੀ। ਉਹ ਤੋਂ ਬਾਅਦ ਫਾਦਰ ਨੂੰ ਕੀਤਾ, ਫਾਦਰ ਨੇ ਅਟੈਂਡ ਕਾਲ ਕਰ ਲਿਆ ਅਤੇ ਉਹਨਾਂ ਨੇ ਪਹਿਲੇ ਪੁੱਛਦੇ ਮੈਨੂੰ ਇਹ ਕਿਹਾ ਵੀ ਇਹ ਤੁਹਾਡੇ ਕੋਲ ਕਿੱਦਾਂ ਆ ਗਈ ਜੀ? ਮੈਂ ਕਿਹਾ ਫਿਰ ਉਹਨਾਂ ਨੂੰ ਸੇਮ ਕਹਾਣੀ ਮੈਂ ਸੁਣਾਤੀ ਵੀ ਇੱਦਾਂ ਇੱਦਾਂ ਇਹ ਸ਼ਾਮ ਨੂੰ ਸਾਢੇ ਕੁ ਸੱਤ ਵਜੇ ਇਹਨੂੰ ਕੋਈ ਰੋਡ 'ਤੇ ਸੱਟ ਗਿਆ ਸੀਗਾ।
ਜੀ। ਤੇ ਹੁਣ ਇਹ ਆ ਗਏ ਤੁਹਾਡੇ ਤੋਂ?
ਅਤੇ ਉਹ ਕਹਿੰਦੇ ਇਹ ਸਾਡੇ ਕੋਲ ਲਗਭਗ ਹੁਣ ਸ਼ਾਮ ਨੂੰ ਇਹ ਪਹੁੰਚੇ ਹੈ ਜੀ।
ਹੂੰ
ਅਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਾਲ ਕੀਤਾ ਸੀ, ਉਹ ਵੀ ਪਹੁੰਚ ਗਏ ਮੌਕੇ 'ਤੇ।
ਹੂੰ
ਅਤੇ ਹੁਣ ਜੋ ਵੀ ਅੱਗੇ ਆ ਪ੍ਰੋਸੀਜਰ ਦੇ ਤਹਿਤ ਇਹਨਾਂ ਨੂੰ ਇਹ ਬੱਚੀ ਅਸੀਂ ਆਪਣੇ ਵੱਲੋਂ ਪਿੰਡ ਭੋਲ ਕਲੋਤਾ ਦੀ ਪੰਚਾਇਤ ਵੱਲੋਂ ਇਹਨਾਂ ਨੂੰ ਸੌਂਪ ਦਿੱਤੀ ਗਈ ਹੈ ਜੀ। ਅਤੇ ਕੱਲ੍ਹ ਚਾਈਲਡ ਵੈਲਫੇਅਰ ਆਫਿਸ ਜਿਹੜਾ ਹੁਸ਼ਿਆਰਪੁਰ ਹੈਗਾ ਜੀ, ਇਹ ਉਹਨਾਂ ਉਹਨਾਂ ਨੂੰ ਇਹ ਇਹਨਾਂ ਨੂੰ ਹੈਂਡਓਵਰ ਕਰਨਗੇ ਉਹ ਜੀ।
ਪਰ ਸਰਪੰਚ ਸਾਹਿਬ, ਦੇਖੋ ਕਿ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਅੱਜ ਦੇ ਸਮੇਂ ਦੇ ਵਿੱਚ, ਛੋਟੀ ਜਿਹੀ ਬੱਚੀ ਹੈ, ਮੱਤ ਮੈਂ ਜਿਹੜੀ ਛੇ ਸੱਤ ਸਾਲ ਉਮਰ ਹੈਗੀ ਹੈ, ਪਰ ਕਿ ਤੁਸੀਂ ਵੀ ਇਨਸਾਨੀਅਤ ਦੇ ਤੌਰ 'ਤੇ ਇੱਕ ਵੱਡੀ ਮਿਸਾਲ ਪੈਦਾ ਕੀਤੀ ਹੈ ਕਿ ਇੱਕ ਬੱਚੀ ਨੂੰ ਆਪਣੇ ਕੋਲ ਰੱਖਣਾ ਸੇਫਲੀ ਹੈ ਨਾ, ਉਹਦੀ ਤੁਸੀਂ ਕੱਲ੍ਹ ਮੈਂ ਕਿਉਂਕਿ ਮੈਂ ਵੀ ਤੁਹਾਡੇ ਤੋਂ ਆਇਆ ਸੀ, ਰਾਤ ਡੇਢ ਦੋ ਵਜੇ ਤੱਕ ਤੁਸੀਂ ਵੀ ਬੱਚੀ ਲਈ ਜਾਗਦੇ ਰਹੇ ਹੋ, ਅਤੇ ਕੀ ਕਹਿਣਾ ਚਾਹੁੰਦੇ ਹੋ ਕਿ ਲੱਗਦਾ ਨਹੀਂ ਕਿ ਇਸ ਤਰ੍ਹਾਂ ਜੇ ਕੋਈ ਬੱਚੀ ਮਿਲੇ ਜਾਂ ਕਿਸੇ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ ਤੁਸੀਂ ਮਿਸਾਲ ਪੈਦਾ ਕੀਤੀ?
ਦੇਖੋ ਜੀ, ਇਨਸਾਨੀ ਤੌਰ 'ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਸਾਨੂੰ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈਣਾ ਚਾਹੀਦਾ ਜੀ।
ਹੂੰ
ਅਤੇ ਬਾਕੀ ਇਹ ਬਹੁਤ ਹੀ ਸ਼ਰਮ ਸ਼ਰਮਸ਼ਾਨ ਇਹ ਘਟਨਾ ਕੀਤੀ ਗਈ ਹੈ, ਜਿਹਨੇ ਵੀ ਕੀਤੀ ਹੈ। ਮੈਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਵੀ ਜੇ ਕਿਸੇ ਨੇ ਜਾਣਬੁੱਝ ਕੇ ਇਹ ਕੰਮ ਕੀਤਾ ਤਾਂ ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ।
ਲੱਗਦਾ ਜੀ ਇਹਨਾਂ ਨੇ ਚਾਹੇ ਜੋ ਵੀ ਦੱਸ ਰਿਹਾ ਕਿ ਮਦਰ ਹੈ, ਜੋ ਵੀ ਜਿਨ੍ਹਾਂ ਨੇ ਵੀ ਕੀਤਾ, ਪਰ ਮਿਸ ਹੈਪਨਿੰਗ ਹੋ ਜਾਂਦੀ, ਕੋਈ ਵੱਡਾ ਕਾਂਡ ਹੋ ਜਾਂਦਾ, ਕੁਛ ਹੋ ਜਾਂਦਾ ਬੱਚੇ ਦੇ ਨਾਲ, ਤਾਂ ਉਹਦਾ ਜ਼ਿੰਮੇਵਾਰ ਕੌਣ?
ਦੇਖੋ ਜੀ, ਇਹ ਹੁਣ ਇਹ ਪੇਰੈਂਟਸ ਨੂੰ ਇਹ ਚੀਜ਼ ਚਾਹੀਦੀ ਹੈ ਵੀ ਇੱਕ ਮਾਤਾ ਹੋਣ ਦੇ ਨਾਤੇ ਇੱਕ ਮਮਤਾ, ਆਪਾਂ ਕਹਿੰਦੇ ਹਾਂ ਮਾਤਾ ਤੋਂ ਵੱਧ ਕੋਈ ਨਹੀਂ ਹੁੰਦਾ ਜੀ। ਜੇ ਆਪਣੀਆਂ ਮਾਵਾਂ ਹੀ ਪਿਤਾ ਦੇ ਬਿਆਨਾਂ ਦੇ ਉੱਪਰ ਆਪਾਂ ਦੇਖੀਏ ਤੇ ਜੇ ਅਗਰ ਮਾਤਾ ਹੀ ਇੱਦਾਂ ਕਰਨਗੀਆਂ ਤਾਂ ਫਿਰ ਕਿੱਦਾਂ ਚੱਲੇਗਾ?
ਜੀ।
ਅਤੇ ਵੱਡੀ ਗੱਲ, ਆਪਾਂ ਸੰਵਿਧਾਨ ਦੇ ਬਾਰੇ ਅਸੀਂ ਬੜੀਆਂ ਗੱਲਾਂ ਕਰਦੇ ਹਾਂ, ਹੈ ਨਾ ਜੀ, ਅਤੇ ਅਸੀਂ ਧਰਨੇ ਵੀ ਲਾਉਂਦੇ ਹਾਂ ਸੰਵਿਧਾਨ ਦੇ ਖਿਲਾਫ ਵੀ ਗਲਤ ਹੋ ਰਿਹਾ ਹੈ ਨਾ, ਸਹੀ ਹੋ ਰਿਹਾ।
ਹੂੰ ਹੂੰ
ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਅੱਗੇ ਵੀ ਇਹ ਜਿਹੇ ਜਿਹੜੇ ਕੰਮ ਜਿਹੜੇ ਬੰਦੇ ਕਰਦੇ ਨੇ, ਇਹ ਸੰਵਿਧਾਨ ਨੂੰ ਇਹ ਕਾਨੂੰਨ ਚੇਂਜ ਕਰਨੇ ਚਾਹੀਦੇ ਨੇ ਵੀ ਇੱਦਾਂ ਇੱਕ ਮਾਤਾ ਪਿਤਾ ਅਗਰ ਇੱਦਾਂ ਦੇ ਕੰਮ ਕਰਨਗੇ ਤਾਂ ਕਿੱਦਾਂ ਚੱਲੇਗਾ ਜੀ?
ਹੂੰ ਹੂੰ ਜੀ।
ਅਤੇ ਸੰਵਿਧਾਨ ਨੂੰ ਬਦਲਣਾ, ਜੇ ਕਾਨੂੰਨ ਬਦਲਣੇ ਤਾਂ ਇੱਦਾਂ ਦੇ ਕਾਨੂੰਨ ਬਦਲਣੇ ਚਾਹੀਦੇ ਵੀ ਜਿਨ੍ਹਾਂ 'ਤੇ ਪਰਚੇ ਹੋਣ, ਉਹ ਵੀ ਨੋਨ ਵੈਲ ਅਵੇਲੇਬਲ ਅਫੈਂਸ ਲੱਗਣ ਇਹਨਾਂ 'ਤੇ।
ਹੂੰ ਹੂੰ
ਇੱਦਾਂ ਦੇ ਕਾਨੂੰਨ ਆਪਾਂ ਬਦਲੀਏ, ਆਪਾਂ ਕੈਬਨਿਟ 'ਚ, ਆਪਣਾ ਵਿਧਾਨ ਸਭਾ 'ਚ ਇਹੋ ਜਿਹੇ ਕਾਨੂੰਨ ਪਾਸ ਕਰੀਏ ਵੀ ਇੱਦਾਂ ਦੀ ਅੱਗੇ ਤੋਂ ਕੋਈ ਮਿਸਾਲ ਪੇਸ਼ ਕਰੀਏ। ਪੰਜਾਬ ਸਰਕਾਰ ਵੀ ਇੱਦਾਂ ਦਾ ਕਦਮ ਚੁੱਕੇ ਵੀ ਅੱਗੇ ਤੋਂ ਇੱਦਾਂ ਦਾ ਕੋਈ ਕਿਸੇ ਦੀ ਹਿੰਮਤ ਨਾ ਹੋਵੇ ਵੀ ਆਪਾਂ ਇਹ ਕੰਮ ਕਰੀਏ ਜੀ।
ਜੀ। ਤੇ ਮਿਲ ਗਈ ਹੈ ਸੋਸ਼ਲ ਮੀਡੀਆ 'ਤੇ ਕੱਲ੍ਹ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਇਹਨਾਂ ਦੇ ਬੱਚੀ ਮਿਲੀ ਸੀਗੀ, ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਐਕਚੁਅਲੀ ਇਹ ਕੱਲ੍ਹ ਸ਼ਾਮ ਨੂੰ ਸਾਡੇ ਪਿੰਡ ਦੇ ਵਾਸੀਆਂ ਨੂੰ ਥੱਲੋਂ ਜੋ ਸਾਡੀ ਮੇਨ ਰੋਡ ਜਾਂਦੀ ਹੈ, ਉਸ ਤੋਂ ਲ- ਬੇਟੀ ਦਾ ਪਤਾ ਚੱਲਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਸਰਪੰਚ ਸਾਹਿਬ ਨਾਲ ਕੰਟੈਕਟ ਕੀਤਾ ਅਤੇ ਉਹਨਾਂ ਨੂੰ ਜਾਣਕਾਰੀ ਦਿੱਤੀ। ਉਸ ਤੋਂ ਬਾਅਦ ਅਸੀਂ ਬੱਚੇ ਨੂੰ ਲੈ ਕੇ ਜੋ ਵੀ ਬੱਚੇ ਦੀ ਦੇਖਭਾਲ ਸੀਗੀ, ਸਾਡੇ ਸਰਪੰਚ ਸਾਹਿਬ ਨੇ ਆਪਣੇ ਘਰੇ ਆ ਕੇ ਕੀਤੀ ਹੈ। ਮੌਕੇ 'ਤੇ ਅਸੀਂ ਪੁਲਿਸ ਨੂੰ ਬੁਲਾਇਆ ਸੀਗਾ, ਬਟ ਉਸ ਟਾਈਮ 'ਤੇ ਉਹਨਾਂ ਨੇ ਕਿਹਾ ਸੀ ਕਿ ਰਾਤ ਹੋਣ ਕਰਕੇ ਬੱਚੀ ਥੋੜ੍ਹੀ ਅਨਕੰਫਰਟੇਬਲ ਹੈਗੀ ਹੈ, ਇਸ ਕਰਕੇ ਆਪਾਂ ਉਹਨੂੰ ਆਪਣੇ ਕੋਲ ਹੀ ਰੱਖ ਲਈ ਜੀ।
ਹੂੰ
ਬਾਕੀ ਸਵੇਰੇ ਆਪਾਂ ਰਾਤ ਤੋਂ ਹੀ ਮਤਲਬ ਕਿ ਸਾਰੇ ਸੋਸ਼ਲ ਮੀਡੀਆ 'ਤੇ ਇਸ ਚੀਜ਼ ਨੂੰ ਐਕਸਪਲੋਰ ਕਰ ਦਿੱਤਾ, ਜਿਸ ਕਰਕੇ ਕਾਫੀ ਜਗ੍ਹਾ 'ਤੇ ਇਹ ਵੀਡੀਓ ਵਾਇਰਲ ਹੋ ਗਈ ਸੀ।
ਲੱਗਦਾ ਨਾ ਅੱਜ ਤੁਹਾਡੇ ਪਿੰਡ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਹੈ, ਇੱਕ ਚੰਗੇ ਕੰਮ ਨੂੰ ਲੈ ਕੇ ਇੱਕ ਬੱਚੀ ਹੈ ਨਾ ਜੇ ਲਾਪਤਾ ਸੀ, ਲਵਾਰਿਸ ਲਾਪਤਾ ਮਿਲੀ, ਉਸ ਨੂੰ ਜਿਹੜਾ ਸੰਭਾਲਿਆ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ, ਬਟ ਬਿਲਕੁਲ ਬਿਲਕੁਲ, ਇਸ 'ਚ ਕੋਈ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਸਰਪੰਚ ਸਾਹਿਬ ਦੇ ਕੀ ਕਹਿਣਾ ਚਾਹੁੰਦੇ ਹੋ?
ਸਰਪੰਚ ਸਾਹਿਬ ਦਾ ਹੀ ਦੇਖੋ ਦੇਖੋ, ਅ, ਸਾਰਾ ਹੀ ਯੋਗਦਾਨ ਸਰਪੰਚ ਸਾਹਿਬ ਦਾ ਹੈਗਾ ਹੈ, ਜਸਟ because of ਉਹਨਾਂ ਨੇ ਰਾਤ ਦੇ ਰਾਤ ਦੇ ਬੇਟੀ ਦੇ ਨਾਲ ਹੀ ਸੀਗੇ, ਉਹਨਾਂ ਨੇ ਇੱਕਦਮ ਇੱਕ ਮਿੰਟ ਲਈ ਵੀ ਬੇਟੀ ਨੂੰ ਨਹੀਂ ਸੱਦਿਆ।
ਹੂੰ
ਬਾਕੀ ਜੋ ਵੀ ਸ- ਉਹਨਾਂ ਤੋਂ ਸਰਦਾ ਸੀ, ਉਹਨਾਂ ਨੇ ਉਸ ਤੋਂ ਵੱਧ ਕੇ ਕੀਤਾ। ਬਾਕੀ ਸੋਸ਼ਲ ਮੀਡੀਆ ਦੇ ਥਰੂ ਆਪਾਂ ਉਸ ਚੀਜ਼ ਨੂੰ ਐਕਸਪੈਂਡ ਕੀਤਾ, ਜਿਹਦੇ ਕਰਕੇ ਸਾਨੂੰ ਸਵੇਰੇ ਦਸ ਵਜੇ ਤੱਕ ਇੱਕ ਪੋਜ਼ੀਟਿਵ ਰਿਸਪੌਂਸ ਮਿਲਿਆ, ਜਿਹਦੇ ਕਰਕੇ ਆਪਾਂ ਬੇ- ਬੇਟੀ ਦੇ ਪੇਰੈਂਟਸ ਨਾਲ ਕੰਟੈਕਟੇਬਲ ਹੋਏ।
ਜੀ ਆਪਣਾ
ਹਾਂਜੀ, ਸੰਗੀਤਾ ਮਨਾਸ।
ਸੰਗੀਤਾ ਜੀ, ਇੱਕ ਬੇਟੀ ਸੀ ਛੇ ਸੱਤ ਸਾਲ ਦੀ, ਕੱਲ੍ਹ ਜਿਹੜੀ ਤੁਹਾਡੇ ਕੋਲ ਮਿਲੀ ਹੈ ਨਾ, ਤੁਹਾਡੇ ਪਤੀ ਜਿਹੜੇ ਸਰਪੰਚ ਸਾਹਿਬ ਨੇ ਜਸਵਿੰਦਰ ਜੀ, ਇਹ ਕੱਲ੍ਹ ਕਹਿੰਦੇ ਜਿਹੜੇ ਬੱਚੀ ਤੁਹਾਡੇ ਤੋਂ ਆਈ ਸੀ, ਸੋਚਿਆ ਸੀ ਕਦੀ ਹੈ ਨਾ ਇਸ ਤਰ੍ਹਾਂ ਵੀ ਬੱਚੀ ਸੰਭਾਲੋਗੇ ਤੁਸੀਂ, ਕਿ ਜਿਸ ਤਰ੍ਹਾਂ ਹੁਣ ਇੱਕ ਬੱਚੀ ਲਾਪਤਾ ਸੀ?
ਜੀ ਜੀ ਜੀ। ਜੀ। ਨਹੀਂ ਚਲੋ, ਹਾਂਜੀ, ਸੋਚਿਆ ਤਾਂ ਨਹੀਂ, ਪਰ ਚਲੋ ਸੰਭਾਲਣਾ ਪਿਆ ਸਾਨੂੰ ਬੱਚਾ, ਦੇਖੋ ਹੈ ਨਾ।
ਹੂੰ ਤੇ ਇੱਕ ਇੱਕ ਬਹੁਤ ਛੋਟੀ ਉਮਰ ਹੈ, ਲੱਗਦਾ ਇਹ ਸਹੀ ਹੈਗਾ ਜਿਸ ਤਰ੍ਹਾਂ ਬ- ਇਸ ਦੀ ਮਦਰ ਜਿਹੜੀ ਛੱਡ ਕੇ ਰਸਤੇ 'ਚ ਚੱਲ ਗਈ?
ਹਾਂਜੀ। ਨਹੀਂ ਨਹੀਂ, ਬਹੁਤ ਬਹੁਤ ਗਲਤ ਹੈ ਸਰ, ਬਹੁਤ ਗਲਤ ਹੈ ਤਾਂ।
ਜੀ।
ਹਾਂਜੀ।
ਜਦੋਂ ਤੁਹਾਡੇ ਕੋਲ ਆਈ ਸੀ, ਬੱਚੀ ਦੇ ਹਾਲਾਤ ਕੀ ਸੀ ਉਸ ਵੇਲੇ?
ਬੱਚੀ ਬਹੁਤ ਹੀ ਡਰੀ ਹੋਈ ਸੀ, ਰੋ ਰਹੀ ਸੀ। ਅਸੀਂ ਬੜਾ ਔਖਾ ਇਹਨੂੰ ਸੰਭਾਲਿਆ, ਦੋ ਤਿੰਨ ਘੰਟੇ ਦਾ ਬੱਚੀ ਰੋਂਦੀ ਰਹੀ ਹੈ।
ਜੀ।
ਉਹ ਤੋਂ ਬਾਅਦ ਫਿਰ ਇਹਨੂੰ ਅਸੀਂ ਅੰਦਰ ਲੈ ਕੇ ਆਏ ਆਪਣੇ ਰੂਮ 'ਚ, ਫਿਰ ਉਹ ਤੋਂ ਬਾਅਦ ਰਿਲੈਕਸ ਹੋਈ ਹੈ।
ਹਾਂ ਜੀ ਬਿਲਕੁਲ, ਤੁਸੀਂ ਵੀ ਕੱਲ੍ਹ ਮੈਂ ਦੇਖਿਆ ਕਿ ਤੁਸੀਂ ਵੀ ਇਹਨੂੰ ਆਪਣੇ ਇੱਕ ਬੱਚਿਆਂ ਵਾਂਗ ਜਿਹੜਾ ਹੈ ਨਾ ਕੱਲ੍ਹ ਉਹਨੂੰ ਪੂਰੀ ਰਾਤ ਆਪਣੇ ਕੋਲ ਰੱਖਿਆ।
ਹਾਂਜੀ। ਹਾਂਜੀ।
ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਚਲੋ ਸਰ, ਇਹ ਸਾਡੇ ਫਰਜ਼। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇੱਦਾਂ ਦਾ ਕੰਮ ਕੋਈ ਵੀ ਕੋਈ ਵੀ ਪੇਰੈਂਟਸ ਇੱਦਾਂ ਦਾ ਕੰਮ ਨਾ ਕਰੇ ਨਾ ਆਪਣੇ ਬੱਚਿਆਂ ਨਾਲ, ਇਹ ਬਹੁਤ ਹੀ ਗਲਤ ਹੈ।
ਜੀ।
ਜਿਹਨੇ ਵੀ ਕੀਤਾ, ਜਾਣ ਬੁੱਝ ਕੇ ਕੀਤਾ ਜਾਂ ਹੋਇਆ, ਇਹ ਸਾਨੂੰ ਨਹੀਂ ਪਤਾ, ਪਰ ਜਿਹਨੇ ਵੀ ਕੀਤਾ ਬਹੁਤ ਹੀ ਗਲਤ ਕੀਤਾ।
ਹਾਂ।